ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀ ਵੀਡੀਓ ਨੂੰ ਪਿਆਰ ਦਿੰਦੇ ਆ, ਜਿੰਨੇ ਵੀ ਭਰਾ ਵੀਡੀਓ ਦੇਖਦੇ ਆ, ਠੀਕ ਹੈ। ਅੱਜ ਤੁਹਾਡੇ ਸਾਹਮਣੇ ਇੱਕ ਕੁਆਂਟਲ ਸੱਤਰ ਕਿਲੋ ਦੇਸੀ ਬੱਕਰੇ ਦਾ ਅਚਾਰ ਹੈ ਜਿਹੜਾ ਉਹ ਬਣਨ ਜਾ ਰਿਹਾ ਜੀ, ਜਿਹਦੇ ਵਿੱਚ ਤੁਹਾਨੂੰ ਮੀਟ ਦੀ ਕੁਆਲਿਟੀ ਬਾਰੇ ਦੱਸਾਂਗੇ। ਦੇਖੋ ਜੀ, ਇਹ ਤਿੰਨ ਜਿਹੜੀਆਂ ਟਰੇਮਾਂ ਦੇ ਵਿੱਚ ਇਹ ਮਾਲ ਲੈਤਾ ਗਿਆ, ਬਿਲਕੁਲ ਪਿਓਰ ਦੇਸੀ ਬੱਕਰਾ, ਤੀਹ ਤੋਂ ਲੈ ਕੇ ਚਾਲੀ ਕੇਜੀ, ਚਾਲੀ ਤੋਂ ਲੈ ਕੇ ਪੰਜਾਹ ਕੇਜੀ ਰੈੱਡ ਮੀਟ ਜਿਹਨੂੰ ਕਹਦੇ ਆ। ਤੁਸੀਂ ਮੀਟ ਦੀ ਕੁਆਲਿਟੀ ਬਿਲਕੁਲ ਨੇੜੇ ਦਿਖਾ ਸਕਦੇ ਹੋ, ਠੀਕ ਹੈ ਜੀ। ਇਹ ਥੋੜਾ ਜਿਹਾ ਚਰਬੀ ਵਾਲਾ ਮਾਲ ਲੈਣਾ ਪੈਂਦਾ ਸਾਰੇ ਤਰ੍ਹਾਂ ਦਾ, ਜਿਹੜਾ ਇਹ ਥੋੜਾ ਛੋਟਾ ਸਾਈਜ਼ ਲੈਣਾ ਪੈਂਦਾ। ਤਿੰਨ ਤਰ੍ਹਾਂ ਦਾ ਜਿਹੜਾ ਇਹ ਮੀਟ ਮਿਕਸ ਕਰਕੇ ਇਹ ਬਣਦੀ ਆ ਟੌਪ ਕੁਆਲਿਟੀ ਦੀ ਬੱਕਰੇ ਦੇ ਅਚਾਰ ਦੀ ਪੂਰੀ ਘੈਂਟ ਰੈਸਪੀ। ਹਾਂਜੀ ਦੋਸਤੋ, ਇਹ ਤੁਹਾਨੂੰ ਰੈਸਪੀ ਕਿੱਦਾਂ ਬਣਾਉਣੀ ਹੈ ਉਹ ਤੁਹਾਡੇ ਸਾਹਮਣੇ ਦਿਖਾ ਕੇ ਤੁਹਾਨੂੰ ਪ੍ਰੋਪਰ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪੈਣਗੀਆਂ ਪ੍ਰੋਪਰਲੀ ਦਿਖਾ ਕੇ ਬਣਾਵਾਂਗੇ, ਫੇਰ ਹੀ ਤੁਸੀਂ ਘਰੇ ਬੈਠੇ ਰੰਧਾਵਾ ਅਚਾਰ ਹੈ ਜਿਹੜਾ ਉਹ ਆਰਡਰ ਕਰੋਗੇ। ਹੁਣ ਆਪਾਂ ਜਿਹੜਾ ਇੱਕ ਕੁਆਂਟਲ ਸੱਤਰ ਕਿਲੋ ਜਿਹੜਾ ਇਹ ਮੀਟ ਆ, ਇਹ ਆਪਾਂ ਪਾਵਾਂਗੇ ਕੜਾਹੇ ਦੇ ਵਿੱਚ। ਗਲਵਜ਼ ਚੜਾਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਬੈਕਟੀਰੀਆ ਜਦੋਂ ਅਚਾਰ ਨਾਲ ਅਟੈਚ ਹੋ ਗਿਆ ਤਾਂ ਇਹਦੀ ਕੁਆਲਿਟੀ ਬਹੁਤ ਘਟ ਜਾਂਦੀ ਆ। ਇਸ ਤਰ੍ਹਾਂ ਆਪਾਂ ਜਿਹੜਾ ਇਹ ਰੈੱਡ ਮੀਟ ਆ, ਇਹ ਆਪਾਂ ਕੜਾਹੇ ਦੇ ਵਿੱਚ ਪਾਤਾ। ਤੁਸੀਂ ਮੀਟ ਦੀ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਗੁੱਦੇ ਵਾਲਾ ਮਾਲ ਜਮਾਂ। ਦੇਖੋ ਰੈੱਡ ਮੀਟ ਦੀ ਕੁਆਲਿਟੀ ਦੇਖੋ, ਬਿਲਕੁਲ ਗੁੱਦੇ ਵਾਲਾ ਮਾਲ। ਹਾਂਜੀ, ਹੁਣ ਆਪਾਂ ਦੇਖੋ ਇਹਨੂੰ ਬਿਲਕੁਲ ਪੂਰੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਕੇ ਇਹਨੂੰ ਪੂਰੀ ਤਰ੍ਹਾਂ ਆਪਾਂ ਇਹਨੂੰ ਪ੍ਰੋਸੈਸ ਕਰਾਂਗੇ। ਜਦੋਂ ਪ੍ਰੋਪਰ ਪ੍ਰੋਸੈਸ ਹੋ ਗਿਆ ਤਾਂ ਉਦੋਂ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਤਿਆਰ ਹੋਊਗਾ, ਮਸਾਲੇ ਦੇ ਵਿੱਚ ਕੀ ਕੀ ਪੈਂਦਾ ਉਹ ਤੁਹਾਨੂੰ ਸਾਰਾ ਸਾਰੀ ਵੀਡੀਓ ਤੇ ਲੈ ਕੇ ਚੱਲਾਂਗੇ। ਕਿਉਂਕਿ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਭਰਾਵਾਂ ਨੇ ਅਚਾਰ ਮੰਗਾਇਆ, ਕੈਨੇਡਾ ਵਾਲੇ, ਅਮਰੀਕਾ ਵਾਲੇ, ਪੰਜਾਬ ਵਾਲੇ, ਹਰਿਆਣੇ ਵਾਲੇ, ਸਾਰਿਆਂ ਦੀ ਇਹ ਇੱਕ ਪਸੰਦ ਬਣ ਚੁੱਕਿਆ ਰੰਧਾਵਾ ਅਚਾਰ। ਬਹੁਤ ਦੂਰੋਂ ਆ ਕੇ ਕਹਿ ਦਿੰਦੇ ਬਾਈ ਯਾਰ ਤੁਹਾਡਾ ਰੰਧਾਵਾ ਅਚਾਰ ਬਹੁਤ ਮਸ਼ਹੂਰ ਹੈ। ਕਿਉਂ ਮਸ਼ਹੂਰ ਹੈ? ਕਿਉਂਕਿ ਇਹਦੀ ਕੁਆਲਿਟੀ ਓਕੇ ਆ। ਹਾਂਜੀ ਦੋਸਤੋ, ਪਹਿਲਾਂ ਤੁਹਾਨੂੰ ਮੀਟ ਦੀ ਕੁਆਲਿਟੀ ਦਿਖਾਈ ਹੈਗੀ ਵੀ ਕਿੱਦਾਂ ਬਣਦਾ, ਠੀਕ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਇਹਦਾ ਮਸਾਲਾ ਕਿੱਦਾਂ ਬਣਦਾ। ਮਸਾਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰੀ ਮਿਰਚ ਹੈ, ਦੇਖੋ ਬਹੁਤ ਹੀ ਘੈਂਟ ਟੇਸਟ ਹੈ ਤੇ ਮਿਰਚ ਦੀ ਕੁਆਲਿਟੀ ਵੀ ਪੂਰੀ ਵਧੀਆ ਕੁਆਲਿਟੀ ਆ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਅਦਰਕ ਤੇ ਪਿਆਜ਼, ਬਿਲਕੁਲ ਸਿੰਪਲ ਜਿਹੀਆਂ ਚੀਜ਼ਾਂ ਪਾਉਂਦੇ ਆ, ਕੋਈ ਊਟ ਪਟਾਂਗ ਨਹੀਂ ਪਾਉਂਦੇ। ਉਸ ਤੋਂ ਬਾਅਦ ਅਗਲਾ ਸਟੈਪ ਕੀ ਹੈ, ਜਿਹੜਾ ਮਸਾਲੇ ਦੇ ਵਿੱਚ ਪੈਂਦੀਆਂ ਨੇ ਦੇਸੀ ਭਸਮਾਂ, ਜਿਹਦੇ ਵਿੱਚ ਹੱਡ ਗੋਡੇ, ਢੂਹੀ ਦਾ ਦਰਦ, ਸਰੀਰਕ ਕਮਜ਼ੋਰੀ, ਕਿਸੇ ਵੀ ਤਰ੍ਹਾਂ ਦੀ ਵੀਕਨੈਸ ਤੁਹਾਨੂੰ ਭਸਮਾਂ ਦੂਰ ਕਰੂ। ਅਚਾਰ ਤੁਹਾਨੂੰ ਅੱਧਾ ਕਿਲੋਮੀਟਰ ਦੇ ਹਰ ਏਰੀਏ ਤੇ ਮਿਲ ਜੂ, ਪਰ ਤੁਹਾਨੂੰ ਰੰਧਾਵਾ ਅਚਾਰ ਦੀ ਜਿਹੜੀ ਰੈਸਪੀ ਆ, ਜਿਹੜੀ ਇੱਕ ਮਸਾਲੇਦਾਰ ਪਿਓਰ ਰੈਸਪੀ ਆ, ਜਿਹਨੂੰ ਭਸਮਾਂ ਨਾਲ ਤਿਆਰ ਕੀਤਾ ਜਾਂਦਾ, ਜੜੀ ਬੂਟੀਆਂ ਨਾਲ ਤਿਆਰ ਕੀਤਾ ਜਾਂਦਾ, ਉਹਦਾ ਹੀ ਮੇਨ ਮੁੱਲ ਹੈ। ਇਹ ਹੈਗੇ ਹੈਗੇ ਮਗਜ, ਠੀਕ ਹੈ ਜੀ। ਤੇ ਇਹ ਹੈਗਾ, ਹੁਣ ਤੁਸੀਂ ਕਹੋਗੇ ਵੀ ਯਾਰ ਇੰਨੀਆਂ ਚੀਜ਼ਾਂ ਕਰਾਰੀਆਂ ਕਰਾਰੀਆਂ ਪਾਤੀਆਂ, ਮਿੱਠਾ ਕੀ ਪਾਇਆ? ਹੁਣ ਬਹੁਤ ਸਾਰੇ ਭਰਾਵਾਂ ਦੀਆਂ ਅੱਖਾਂ ਕਹਿਣਗੀਆਂ ਵੀ ਇਹ ਕੀ ਗੱਲ ਹੋ ਗਈ। ਇਹ ਗੁੜ ਅਤੇ ਮਿਸਰੀ, ਇਹੀ ਚੀਜ਼ ਦਾ ਨਜ਼ਾਰਾ ਰੰਧਾਵਾ ਅਚਾਰ ਦੀ ਜਿਹੜੀ ਰੈਸਪੀ ਬਣਦੀ ਆ ਨਾ, ਉਹ ਆ ਦੋ ਚੀਜ਼ਾਂ ਦੇ ਸਿਰ ਤੇ ਬਣਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਸੌਂਫ ਆ ਗਈ, ਸੌਂਫ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਕੀ ਹੈਗਾ, ਮੇਨ ਜਿਹੜੀ ਚੀਜ਼ ਇਹ ਬਣ ਗਈ ਆਉਣ ਵਾਲੇ ਟਾਈਮ 'ਚ ਰੰਧਾਵਾ ਮਸਾਲਾ, ਜਿਹੜਾ ਸਾਰੀ ਰੈਸਪੀ ਕਿਹਦੇ ਆਲੇ ਦੁਆਲੇ ਘੁੰਮ ਰਹੀ ਹੈ? ਰੰਧਾਵਾ ਮਸਾਲੇ ਦੇ ਸਿਰ ਤੇ ਘੁੰਮ ਰਹੀ ਆ। ਜਿਹਨੇ ਇੱਕ ਵਾਰੀ ਰੰਧਾਵਾ ਮਸਾਲੇ ਦਾ ਟੇਸਟ ਕਰ ਲਿਆ, ਉਹ ਕਿਲੋ ਨਹੀਂ ਪੰਜ ਕਿਲੋ ਅਚਾਰ ਲੈ ਕੇ ਜਾਊਗਾ। ਹਾਂਜੀ ਦੋਸਤੋ, ਜਿਹੜੀ ਤੁਹਾਨੂੰ ਚੀਜ਼ਾਂ ਦਿਖਾਈਆਂ, ਠੀਕ ਹੈ, ਵੀ ਮਸਾਲਾ ਕਿਹੜੀ ਚੀਜ਼ ਦਾ ਬਣਦਾ, ਤਾਂ ਮਸਾਲੇ ਦੀ ਕੁਆਲਿਟੀ ਦਾ ਅੱਗੇ ਤੁਹਾਡੇ ਮੂੰਹ 'ਚ ਪਾਣੀ ਨਾ ਆਇਆ ਤਾਂ ਸਾਨੂੰ ਵੀ ਰੰਧਾਵਾ ਨਾ ਕਿਹੋ। ਦੇਖੋ, ਬਿਲਕੁਲ ਲਾਲ ਖੋਏ ਵਾਂਗੂ ਜਦੋਂ ਇਹ ਕੜ ਗਿਆ, ਤੁਸੀਂ ਇਹ ਲਾ ਲਓ ਵੀ ਹਜੇ ਇਹ ਤੇ ਤੀਹ ਮਿੰਟ ਹੋਰ ਲੱਗਣੇ ਆ, ਠੀਕ ਹੈ। ਮਸਾਲਾ ਇਸ ਤਰੀਕੇ ਨਾਲ ਕੱਢਿਆ ਜਾਂਦਾ ਜਿਵੇਂ ਘਰ ਦੀ ਸ਼ਰਾਬ ਕੱਢੀ ਜਾਂਦੀ ਆ, ਤਾਂ ਉਹਦਾ ਹੀ ਮੇਨ ਰੋਲ ਹੁੰਦਾ। ਜੇ ਮਸਾਲਾ ਨਾ ਹੋਵੇ, ਇਕੱਲੇ ਬੱਕਰੇ ਤੇ ਦੰਦੀ ਕੋਈ ਨਹੀਂ ਵੱਢਦਾ, ਠੀਕ ਹੈ ਜੀ। ਟੇਸਟ ਬੱਕਰੇ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ ਤੇ ਮਸਾਲੇ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ, ਫੇਰ ਹੀ ਇੱਕ ਨੰਬਰ ਟੇਸਟ ਮਿਲੂਗਾ ਤੁਹਾਨੂੰ। ਹਾਂਜੀ ਦੋਸਤੋ, ਹੁਣ ਦੇਖਦੇ ਹਾਂ ਆਪਾਂ ਵੀ ਇਹਦੇ ਵਿੱਚ ਕਿੰਨਾ ਕੁ ਪ੍ਰੋਸੈਸ ਹੋ ਗਿਆ ਇਹ, ਕਿਉਂਕਿ ਇਹਦੀ ਸਾਡੀ ਟਾਈਮਿੰਗ ਲਾਈ ਹੁੰਦੀ ਹੈ ਵੀ ਇੰਨੇ ਟਾਈਮ ਦੇ ਵਿੱਚ ਦੇਖੋ ਇਹ ਕੜਾਹੇ ਨੇ ਬਣ ਜਾਣਾ, ਇੰਨੇ ਟਾਈਮ ਦੇ ਵਿੱਚ ਸਾਰਾ ਇੱਕੋ ਜਿਹੇ ਟਾਈਮ ਤੇ ਬਣਨਾ, ਇੱਕੋ ਜਿਹੀ ਮੀਟ ਦੀ ਕੁਆਲਿਟੀ ਪੈਂਦੀ ਹੈ ਇਹਦੇ ਵਿੱਚ। ਇਸੇ ਤਰ੍ਹਾਂ ਹੀ ਇਹ ਇਹਦੀ ਖੁਰਚਣੇ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ ਇਹਨੂੰ ਚੱਲਦੇ ਟਾਈਮ ਦੇ ਵਿੱਚ, ਤਾਂ ਕਿ ਇਹ ਥੱਲੇ ਨਾ ਲੱਗ ਸਕੇ, ਠੀਕ ਹੈ ਜੀ। ਪੰਜਾਹ ਕਿਲੋ ਅਚਾਰ ਇਹਦੇ ਵਿੱਚ ਹੈ ਜੀ, ਪੰਜਾਹ ਇਹਦੇ ਵਿੱਚ ਹੈ ਤੇ ਪੰਜਾਹ ਇਹਦੇ ਵਿੱਚ ਹੈ, ਤੇ ਨਾਲ ਹੀ ਉਹਦੇ ਵਿੱਚ ਡੇਢ ਕੁਆਂਟਲ ਦਾ ਜਿਹੜਾ ਉਹ ਮਸਾਲਾ। ਇਸ ਲਈ ਇਹ ਪੂਰਾ ਡੇਢ ਕੁਆਂਟਲ ਹੁਣ ਬਣੂਗਾ, ਡੇਢ ਕੱਚਾ ਮੀਟ ਪਿਆ ਹੈਗਾ, ਤਿੰਨ ਕੁਆਂਟਲ ਮੀਟ ਹੈ ਜਿਹੜਾ ਅੱਜ ਬਣਨਾ। ਹਾਂਜੀ ਦੋਸਤੋ, ਆਪਾਂ ਮਸਾਲਾ ਵੀ ਤਿਆਰ ਕਰ ਚੁੱਕੇ ਆ, ਮੀਟ ਵੀ ਤਿਆਰ ਕਰ ਚੁੱਕੇ ਆ। ਹੁਣ ਦੇਖਦੇ ਹਾਂ ਵੀ ਆਪਾਂ ਨੂੰ ਇਹਦੇ ਵਿੱਚ ਚਾਲੀ ਮਿੰਟ ਹੋ ਗਏ ਤਾਂ ਇਹ ਕਿੰਨਾ ਕੁ ਪ੍ਰੋਸੈਸ ਹੋ ਚੁੱਕਿਆ। ਤੁਹਾਨੂੰ ਇਹਦਾ ਇੱਕ, ਇੱਕ ਪੀਸ ਆਪਾਂ ਕੱਢ ਕੇ ਚੈੱਕ ਕਰਨਾ, ਕਿੱਦਾਂ ਕਰਨਾ। ਦੇਖੋ, ਇੱਕ ਚੀਜ਼ ਦਾ ਮੈਂ ਧਿਆਨ ਕਹਿਣਾ ਵੀ ਗਲਵਜ਼ ਜ਼ਰੂਰ ਇਹ ਪਾਏ ਹੋਣੇ ਚਾਹੀਦੇ ਆ, ਜੇ ਬਿਨਾਂ ਗਲਵਜ਼ ਤੋਂ ਕਦੇ ਇਹਨੂੰ ਟੱਚ ਨਾ ਕਰੋ, ਠੀਕ ਹੈ ਜੀ। ਇਹ ਆ ਦੇਖੋ, ਹੁਣ ਤੁਹਾਨੂੰ ਮੈਂ ਬਿਲਕੁਲ ਇਸ ਤਰ੍ਹਾਂ ਦਿਖਾਊਂਗਾ, ਇਹ ਬਿਲਕੁਲ ਨਾਰਮਲੀ ਇਹਦੇ ਪੀਸ ਆ ਜਿਹੜੇ ਉਹ ਹੋਣ ਲੱਗ ਗਏ, ਠੀਕ ਆ। ਇਸੇ ਤਰ੍ਹਾਂ ਇਹਦਾ ਮਤਲਬ ਕੀ ਹੈ, ਇਹ ਬਣ ਚੁੱਕਿਆ। ਓਕੇ ਜੀ, ਤਾਂ ਹੁਣ ਆਪਾਂ ਇਹਦਾ ਜਿਹੜਾ ਅੱਗੇ ਮਿਕਸ ਕਿੱਦਾਂ ਕਰਨਾ ਉਹ ਤੁਹਾਨੂੰ ਜਦੋਂ ਮਸਾਲਾ ਰੈਡੀ ਹੋ ਗਿਆ ਉਦੋਂ ਦਿਖਾਵਾਂ। ਹਾਂਜੀ ਪੰਜਾਬੀਓ, ਇਹ ਜਿਹੜੀ ਆਪਣੀ ਰੰਧਾਵਾ ਰੈਸਪੀ ਹੈ ਨਾ, ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਆ। ਅਚਾਰ ਵੀ ਬਣ ਕੇ ਰੈਡੀ ਹੋ ਚੁੱਕਿਆ ਤੇ ਮਸਾਲਾ ਵੀ। ਮਸਾਲੇ ਦਾ ਰੂਪ ਦੇਖ ਚੁਕੰਦਰ ਵਾਂਗੂ ਲਾਲ ਹੈਗਾ, ਠੀਕ ਹੈ ਨਾ। ਇਹਨਾਂ ਦੋਨਾਂ ਨੂੰ ਜਦੋਂ ਆਪਾਂ ਮਿਕਸ ਕਰਤਾ ਤਾਂ ਇਹ ਬਣ ਜੂਗੀ ਰੰਧਾਵਾ ਰੈਸਪੀ। ਇੱਕ ਦੋ ਤਿੰਨ ਜੀ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਇਹ ਜਦੋਂ ਰਲ ਗਿਆ, ਤੁਸੀਂ ਮਸਾਲੇ ਦੇ ਇਹਦਾ ਆਪ ਚ ਬਿਨਾਂ ਰਲਣ ਤੋਂ ਪਹਿਲਾਂ ਵਾਲਾ ਸੀਨ ਜ਼ਰੂਰ ਦਿਖਾਓ, ਤੇ ਉਦੋਂ ਬਾਅਦ ਜਦੋਂ ਇੰਨਾ ਵਧੀਆ ਮਸਾਲਾ ਇਹਦੇ ਵਿੱਚ ਰਲ ਗਿਆ ਤਾਂ ਇਹ ਬਣ ਜੂਗਾ ਰੰਧਾਵਾ ਬੱਕਰੇ ਦਾ ਅਚਾਰ। ਕਿਉਂਕਿ ਇੰਨੀ ਠੰਡ ਹੈਗੀ, ਇਹ ਠੰਡ ਹੈ ਜਿਹੜੀ ਇਹ ਤੰਗ ਕਰਦੀ ਹੈ ਗਿੱਟੇ ਗੋਡਿਆਂ ਤੋਂ, ਠੀਕ ਹੈ ਨਾ। ਹੁਣ ਹਰੇਕ ਬੰਦਾ ਕਹਿੰਦਾ, ਇੱਕ ਹੋਰ ਜ਼ਰੂਰੀ ਸੂਚਨਾ ਸੁਣ ਲਓ ਭਰਾ ਮੇਰਿਓ, ਕਿਸੇ ਵੀ ਵੀਰ ਨੇ ਇੰਨੀ ਠੰਡ ਦੇ ਵਿੱਚ ਨਹੀਂ ਆ ਕੇ ਤੁਸੀਂ ਅਚਾਰ ਲਿਜਾ ਸਕਦੇ, ਸਾਡੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਕੀਤੀ ਜਾ ਰਹੀ ਹੈ ਅਚਾਰ ਦੀ। ਕਿਸੇ ਵੀ ਸੱਜਣ ਨੇ ਅਚਾਰ ਮੰਗਾਉਣਾ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਰੰਧਾਵਾ ਰੈਸਪੀ, ਰੰਧਾਵਾ ਬੱਕਰੇ ਦਾ ਅਚਾਰ ਬਿਲਕੁਲ ਤਾਜ਼ਾ, ਜਦੋਂ ਮਰਜ਼ੀ ਤੁਸੀਂ ਆ ਜਾਓ, ਆ ਕੇ ਰਸੋਈ ਚੈੱਕ ਕਰੋ। ਡੇਢ ਕੁਆਂਟਲ ਅਚਾਰ ਡੇਲੀ ਬਣਦਾ ਸਾਡਾ, ਠੀਕ ਹੈ ਜੀ। ਤਾਂ ਇਸ ਲਈ ਬਿਲਕੁਲ ਤੁਹਾਨੂੰ ਤਾਜ਼ਾ ਅਚਾਰ ਮਿਲੂਗਾ ਤੇ ਇਹ ਬਣ ਕੇ ਜਮਾਂ ਰੈਡੀ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਸੇ ਲਈ ਜਦੋਂ ਵੀ ਤੁਸੀਂ ਜਿਹੜੇ ਵੀਰ ਸੋਚ ਰਹੇ ਨੇ ਬੈਠੇ ਵੀ ਯਾਰ ਇਹ ਸਾਡੇ ਕੋਲੇ ਕਿਵੇਂ ਆਊਗਾ, ਉਹ ਕਾਲ ਕਰ ਲੈਣ, ਠੀਕ ਹੈ ਜੀ। ਧੰਨਵਾਦ। ਵੀਡੀਓ ਨੂੰ ਲਾਈਕ ਕਰੋ, ਜਰੂਰ ਕਰੋ, ਸ਼ੇਅਰ ਕਰੋ। ਧੰਨਵਾਦ।